ਤੇਰੀ ਕਿਆ ਬੁਨਿਆਦ ਹੈ? ਓ ਮਨਾ, ਤੇਰੀ ਕੀ ਬੁਨਿਆਦ ਹੈ? ਤੂੰ ਕਹਿੰਦਾ ਮੈਂ ਹਲੇ ਬੜਾ ਜੀਵਨ ਪਿਆ, ਹਲੇ ਕਿੱਥੇ ਮਰਨਾ ਹੈ। ਪਰ ਮਹਾਰਾਜ ਕਹਿੰਦੇ, ਤੇਰੀ ਕਿਆ ਬੁਨਿਆਦ ਹੈ, ਜੀਵ ਜਨਮ ਧਰ ਲੇਤ। ਤੂੰ ਕਹਿੰਦਾ ਮੈਂ ਹਲੇ ਜਨਮ ਮੇਰਾ ਪਿਆ ਹੈ। ਗਰੀਬ ਦਾਸ ਹਰ ਨਾਮ ਬਿਨ, ਪਰ ਕਹਿੰਦਾ ਮਹਾਰਾਜ ਕਹਿੰਦੇ ਤੇਰੇ ਨਾਮ ਤੋਂ ਬਿਨਾ, ਪ੍ਰਭੂ ਦੇ ਨਾਮ ਤੋਂ ਬਿਨਾ ਖਾਲੀ ਭਰਸੀ ਖੇਤ। ਤੇਰਾ ਮਨ ਰੂਪੀ ਕਹਿੰਦੇ ਭਾਈ ਖੇਤ ਖਾਲੀ ਹੈ, ਇਹ ਭਰਨਾ ਕਿਵੇਂ? ਜੁੜਨਾ ਪੈਣਾ ਭਾਈ। ਜੇ ਜੁੜੇਗਾ ਫਿਰ ਅੰਦਰ ਬਾਣੀ ਵਸ ਜਾਵੇਗੀ, ਫਿਰ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਮਹਾਰਾਜ ਤੇਰੀ ਸ਼ਰਨ ਵਿੱਚ ਆਇਆ ਮੈਂ, ਮੈਨੂੰ ਕਿਰਪਾ, ਮੈਨੂੰ ਪ੍ਰਸਾਦ ਕਿਹੜਾ?
ਅਹਮੇਵ। ਗੁਰਦੇਵ।
ਮੈਨੂੰ ਨਾਮ ਦੀ ਕਿਰਪਾ ਦਾ ਪ੍ਰਸਾਦ ਮਿਲ ਜਾਏ। ਆਖੋ ਸਤਨਾਮ ਜਦੋਂ ਫਿਰ ਇਹ ਮਿਲ ਗਿਆ ਨਾ, ਫਿਰ ਮਹਾਰਾਜ ਕਹਿੰਦੇ ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਤ ਤੂੰ।
ਸ਼੍ਰੀ ਵਾਹਿਗੁਰੂ। ਨਾ ਹੂੰ।
ਫਿਰ ਕਹਿੰਦੇ ਇਹ ਬਿਰਤੀ ਤੇਰੀ ਉੱਚੀ ਹੋ ਗਈ ਨਾ, ਤੈਨੂੰ ਸੋਚ ਮਿਲ ਗਈ ਨਾ ਇਹ ਵਾਲੀ, ਫਿਰ ਕਹਿੰਦੇ ਹਰ ਪਾਸੇ ਤੈਨੂੰ ਉਹਦੀ ਜੋਤ ਨਜ਼ਰ ਆ ਜਾਏਗੀ। ਆਖੋ ਸਤਨਾਮ ਗੁਰ ਹੈ ਦਿਖਾਇਓ ਲੋਇਣਾ, ਇਤ ਹੈ ਉਤ ਹੈ ਘਟ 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 ਤੂੰ ਹੀ ਤੂੰ ਹੀ ਮੋਹਿ।
ਸ਼੍ਰੀ ਵਾਹਿਗੁਰੂ।
ਫਿਰ ਕਹਿੰਦੇ ਤੈਨੂੰ ਹਰ ਪਾਸੇ ਦੀ ਨਜ਼ਰ, ਤੈਨੂੰ ਹਰ ਪਾਸੇ ਦਾ ਪ੍ਰਕਾਸ਼ ਨਜ਼ਰ ਆ ਜਾਏਗਾ, ਪਰ ਹੋਣਾ ਕਿਵੇਂ? ਜੁੜ ਜੁੜ ਕੇ ਬੈਠੇਗਾ। ਇਦਾਂ ਦੇ ਸਮਾਗਮ ਮਹਾਂਪੁਰਸ਼ ਕਰਦੇ ਨੇ, ਅਸੀਂ ਜੁੜ ਕੇ ਬੈਠੀਏ। ਪੁਰਾਣੇ ਸਮੇਂ ਵਿੱਚ ਕਹਿੰਦੇ ਪਾਂਡਵਾਂ ਨੇ ਕਹਿੰਦੇ ਅਸ਼ਵਮੇਧ ਜੱਗ ਕੀਤਾ। ਉਦੋਂ ਸਮਾਂ ਹੁੰਦਾ ਸੀਗਾ ਬੜਾ ਸਤਯੁਗ, ਬੜਾ ਹੀ ਲੋਕਾਂ ਵਿੱਚ ਪਿਆਰ ਸੀ। ਉਦੋਂ ਕਹਿੰਦੇ ਜਦੋਂ ਨਾ ਇਦਾਂ ਭੰਡਾਰੇ ਹੁੰਦੇ, ਜਿਵੇਂ ਅੱਜ ਹੁਣ ਬੱਦਲਬਾਈ ਪੂਰੀ ਹੋਈ ਹੋਈ ਹੈ, ਮੀਂਹ ਦੀ ਤਿਆਰੀ ਲੱਗਦੀ ਹੈ ਵੀ ਹੁਣ ਵੀ ਮੀਂਹ ਆਇਆ, ਹੁਣ ਵੀ ਮੀਂਹ ਆਇਆ। ਉਦੋਂ ਲੋਕਾਂ ਦਾ ਮੰਨਣਾ ਇਹ ਸੀ, ਸ਼ਾਸਤਰਾਂ ਦਾ ਮੰਨਣਾ ਇਹ ਸੀ, ਜਦੋਂ ਕਹਿੰਦੇ ਨਾ ਅਸ਼ਵਮੇਧ ਜੱਗ ਹੁੰਦਾ ਸੀ, ਜਦੋਂ ਕਹਿੰਦੇ ਉਹ ਸੰਪੂਰਨ ਹੋਣਾ ਤਾਂ ਕਹਿੰਦੇ ਆਪਣੇ ਆਪ ਹੀ ਸੰਖ ਘੰਟੀਆਂ ਘੜਿਆਲਾਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਸਨ, ਕਿਉਂਕਿ ਲੋਕਾਂ 'ਚ ਭਾਵ ਇੰਨਾ ਸੀ, ਅੰਦਰੋਂ ਮਨ ਸੱਚੇ ਸੀ, ਮਨ ਅੰਦਰੋਂ ਝੂਠੇ ਨਹੀਂ ਸਨ, ਅੰਦਰੋਂ ਰਾਗ ਦਵੈਸ਼ ਨਹੀਂ ਸੀ। ਕਹਿੰਦੇ ਫਿਰ ਜੋ ਦਿਲੋਂ ਕਹਿੰਦੇ ਪਿਆਰਿਆਂ ਨੇ ਸੇਵਾ ਕਰਨੀ, ਸਤਸੰਗ ਕਰਨਾ, ਏਦਾਂ ਭੰਡਾਰੇ ਹੋਣੇ, ਕਹਿੰਦੇ ਆਪਣੇ ਆਪ ਘੰਟੀਆਂ ਘੜਿਆਲ ਕਹਿੰਦੇ ਬਾਰਿਸ਼ ਹੁੰਦੀ ਸੀ। ਤਾਂ ਉਹਦਾ ਇਹ ਕਹਿੰਦੇ ਹੁੰਦਾ ਸੀ ਵੀ ਲਓ ਜੀ ਸਾਡਾ ਜੱਗ ਸੰਪੂਰਨ ਹੋ ਗਿਆ। ਤੇ ਕਹਿੰਦੇ ਪਾਂਡਵਾਂ ਨੇ ਕਹਿੰਦੇ ਜਦੋਂ ਕਹਿੰਦੇ ਅਸ਼ਵਮੇਧ ਜੱਗ ਕੀਤਾ ਨਾ, ਜੱਗ ਸ਼ੁਰੂ ਹੋ ਗਿਆ, ਹਰ ਰੋਜ਼ ਭੰਡਾਰੇ ਹੋ ਰਹੇ ਨੇ, ਸਾਧੂ ਜਨ ਆ ਰਹੇ ਨੇ, ਮਹਾਂਪੁਰਸ਼ ਆ ਰਹੇ ਨੇ, ਉੱਚੀਆਂ ਰੂਹਾਂ ਵਾਲੇ, ਪਹੁੰਚੀਆਂ ਸ਼ਖਸੀਅਤਾਂ ਆ ਰਹੀਆਂ ਨੇ। ਕਹਿੰਦੇ ਭੰਡਾਰੇ ਹੋ ਰਹੇ ਨੇ, ਕਹਿੰਦੇ ਆਹੁਤੀਆਂ ਦੇ ਰਹੇ ਨੇ, ਹਰ ਰੋਜ਼ ਕਹਿੰਦੇ ਭੰਡਾਰਾ। ਪਰ ਕਹਿੰਦੇ ਹੁੰਦਾ ਕੀ ਹੈ? ਕਹਿਣ ਲੱਗੇ ਜੀ ਭੰਡਾਰੇ ਚੱਲ ਰਹੇ ਪਰ ਸੰਖ ਘੰਟੀਆਂ ਨਹੀਂ ਵੱਜੀਆਂ, ਹਲੇ ਘੜਿਆਲ ਵੱਜੇ ਨਹੀਂ, ਕਾਰਨ ਕੀ ਹੈ? ਪਾਂਡਵਾਂ ਨੇ ਕੀਤੀ ਕ੍ਰਿਸ਼ਨ ਭਗਵਾਨ ਜੀ ਨੂੰ ਬੇਨਤੀ, ਸੱਚੇ ਪਾਤਸ਼ਾਹ ਜੀ, ਹੇ ਭਗਵਾਨ ਜੀ, ਹੇ ਨੰਦ ਗੋਪਾਲ ਜੀ, ਚੱਕਰ ਕੀ ਹੈ? ਮਹਾ ਇੱਕ ਕ੍ਰਿਸ਼ਨ ਭਗਵਾਨ ਜੀ ਕਹਿੰਦੇ ਮੌਜ ਚ ਨਾ ਮੁਸਕਰਾਏ, ਕਹਿਣ ਲੱਗੇ ਹਲੇ ਕੋਈ ਕਮੀ ਆ ਰਹੀ ਹੈ ਲੱਗਦਾ ਮੈਨੂੰ। ਕਹਿੰਦੇ ਜੀ ਸਾਧੂ ਜਨ ਵੀ ਆ ਗਏ, ਸਾਰੀ ਮਰਿਆਦਾ ਪੂਰੀ ਕੀਤੀ ਹੋਈ ਹੈ, ਤੇ ਚੱਕਰ ਕੀ ਹੈ ਵੀ ਕਿੰਨੇ ਦਿਨ ਹੋ ਗਏ ਭੰਡਾਰਾ ਸੰਪੂਰਨ ਨਹੀਂ ਹੋ ਰਿਹਾ, ਗੱਲ ਕੀ ਹੈ? ਮਹਾਰਾਜ ਕਹਿੰਦੇ ਵੇਖ ਲਓ ਭਾਈ, ਕੋਈ ਸਾਧੂ ਜਨ ਕੋਈ ਰਹਿ ਨਾ ਗਿਆ ਹੋਵੇ। ਨਹੀਂ ਜੀ, ਸਾਰੇ ਬੁਲਾ ਲਏ, ਜਿਨ੍ਹਾਂ ਨੂੰ ਨਿਮੰਤਰਣ ਦਿੱਤਾ ਸਾਰੇ ਆ ਗਏ ਮਹਾਂਪੁਰਸ਼। ਕਹਿੰਦੇ ਜਿਨ੍ਹਾਂ ਨੂੰ ਸੱਦੇ ਭੇਜੇ ਨੇ, ਕੋਈ ਆਪਣੇ ਆਪ ਚੱਲਦੇ ਵੀ ਮਹਾਂਪੁਰਸ਼, ਫਕੀਰ ਫਕੀਰ ਸਾਰੇ ਆ ਰਹੇ ਨੇ। ਕਹਿਣ ਲੱਗੇ ਵੇਖ ਲਓ ਕੋਈ ਰਹਿ ਨਾ ਗਿਆ ਹੋਵੇ। ਨਹੀਂ ਮਹਾਰਾਜ ਜੀ, ਨਹੀਂ ਭਗਵਾਨ ਜੀ, ਹਾਲੇ ਤਾਂ ਕੋਈ ਨਿਗਾਹ 'ਚ ਧਿਆਨ 'ਚ ਨਹੀਂ ਆ ਰਿਹਾ। ਕਹਿੰਦੇ ਵੇਖੋ ਕੋਈ। ਤੇ ਮਹਾਰਾਜ ਕਹਿਣ ਲੱਗੇ ਭਗਵਾਨ ਵਾਲਮੀਕ ਜੀ ਨੂੰ ਸੱਦਾ ਦਿੱਤਾ। ਕਹਿਣ ਲੱਗੇ ਜੇ ਨਹੀਂ, ਕਹਿੰਦੇ ਉਹ ਤਾਂ ਨੀਚ ਹੈ, ਰਹਿਣ ਦੋ ਜੀ, ਉਹ ਤਾਂ ਕੋਈ ਗੱਲ ਨਹੀਂ, ਸਾਧੂ ਜਨ ਬੜੇ ਪਹੁੰਚੇ ਆ ਰਹੇ ਨੇ। ਕਹਿੰਦੇ ਨਹੀਂ ਨਹੀਂ, ਕਹਿੰਦੇ ਭਾਈ ਇੱਥੇ ਹੀ ਕਮੀ ਆ ਗਈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਇੱਥੇ ਹੀ ਕਮੀ ਆ, ਇੱਥੇ ਆਪਾਂ ਰਾਗ ਦਵੈਸ਼ ਨਹੀਂ ਕਰਨਾ। ਜਿਨ੍ਹਾਂ ਨੇ ਕਹਿੰਦੇ ਪਹਿਰਾਵਾ ਪਾ ਲਿਆ ਨਾ, ਜਿਹੜੇ ਜੁੜੇ ਹੋਏ ਨੇ, ਪਹੁੰਚੀਆਂ ਰੂਹਾਂ ਵਾਲੇ ਝੌਂਪੜੀ 'ਚ ਬੈਠੇ ਰੱਬ ਰੱਬ ਕਰਦੇ ਨੇ। ਪੁਰਾਣੇ ਮਹਾਂਪੁਰਸ਼, ਅੱਜ ਕੱਲ੍ਹ ਤਾਂ ਚਲੋ ਥੋੜਾ ਜਿਹਾ ਮਾਡਰਨ ਸਮਾਂ ਹੋ ਗਿਆ ਨਾ, ਸਭ ਨੂੰ ਥੋੜੀ ਲਗਜ਼ਰੀ ਸੀ ਜਿਹੜੀ ਲਾਈਫ ਜਿਉਣ ਦੀ ਆਦਤ ਪੈ ਚੁੱਕੀ ਹੈ ਨਾ, ਸਮਾਂ ਇਦਾਂ ਦਾ ਆ ਗਿਆ। ਪਰ ਪੁਰਾਣੇ ਮਹਾਂਪੁਰਸ਼ ਕਹਿੰਦੇ ਛੋਟੀ ਜਿਹੀ ਛੰਨ ਹੁੰਦੀ, ਜਦੋਂ ਜਾਣਾ ਮਹਾਂਪੁਰਸ਼ ਕਿਤੇ ਕੁੰਭ ਤੇ ਜਾਣਾ, ਕਹਿੰਦੇ ਉਹਨੂੰ ਵੀ ਅੱਗ ਲਾ ਜਾਣੀ ਕਿ ਮੈਂ ਪਿੱਛੇ ਮੇਰੇ ਅੰਦਰ ਹੀ ਨਾ ਹੋਵੇ, ਮੇਰੀ ਝੌਂਪੜੀ ਪਈ ਆ ਪਿੱਛੇ। ਆਖੋ ਸਤਨਾਮ ਵੈਰਾਗ ਨਾਮ ਹੈ ਤਿਆਗ ਕਾ ਪਾਂਚ ਪਚੀਸੋਂ ਮਾਹੇ, ਜਬ ਲਗ ਸੰਸਾ ਸਰਪ ਹੀ ਤਬ ਲਗ ਤਿਆਗੀ ਨਾਹੇ।
ਸ਼੍ਰੀ ਵਾਹਿਗੁਰੂ।
ਉਪਾਧੀਆਂ ਲੈ ਲਈਆਂ ਜੀ, ਮੈਂ ਆਹ ਬਣ ਗਿਆ। ਨਹੀਂ ਭਾਈ, ਅੰਦਰੋਂ ਵੈਰਾਗ ਹੋਵੇ। ਕੱਪੜੇ ਪਾ ਲਏ ਬਹੁਤ ਚੰਗੀ ਗੱਲ ਆ, ਪਰ ਕੱਪੜਾਂ ਦੀ ਗੱਲ ਇੱਕ ਮਰਿਆਦਾ ਪਿਆਰਿਓ। ਮਰਿਆਦਾ ਕੀ ਹੈ? ਅੰਦਰੋਂ ਸਾਡੇ ਕਹਿੰਦੇ ਵੈਰਾਗ ਸੱਚਾ ਹੋ ਜਾਵੇ, ਅੰਦਰ ਸੱਚਾ ਨੇਹੋ ਲਾਇਆ ਪ੍ਰੀਤਮ ਆਪਣੇ ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾਂ ਜਦੋਂ ਅੰਦਰ ਸੱਚਾ ਵੈਰਾਗ ਹੋ ਜੂ, ਕਹਿੰਦੇ ਫਿਰ ਪਿਆਰਾ ਸਾਡੇ ਨਾਲ ਹੀ ਹੈ, ਫਿਰ ਕਦੇ ਦੂਰ ਨਹੀਂ।
ਸਾਹਮਣੇ।
ਮੋਕੂ ਕਹਾਂ ਢੂੰਡੇ ਰੇ ਬੰਦੇ, ਮੈਂ ਤੋ ਤੇਰੇ ਪਾਸ ਮੇਂ, ਨਾ ਤੀਰਥ ਮੇਂ ਨਾ ਮੂਰਤ ਮੇਂ ਨਾ ਏਕਾਂਤ ਨਾ ਮੰਦਰ ਮੇਂ ਨਾ ਮਸਜਿਦ ਮੇਂ ਨਾ ਕਾਸ਼ੀ ਮੈਂ ਕਿਤੇ ਨਹੀਂ, ਕਹਿੰਦੇ ਤੇਰੇ ਅੰਦਰ ਹੀ ਆ, ਪਰ ਸਮਝ ਲੈ ਕਿ ਜਿਉ ਮਹਿੰਦੀ ਕੇ ਪਾਨ ਮੇਂ ਲਾਲੀ ਰਹੀ ਸਮਾਏ।
ਨਿਵਾਸ ਮੇਂ, ਕੈਲਾਸ਼ ਮੇਂ।
ਕਹਿੰਦੇ ਮਹਿੰਦੀ ਦੇ ਪੱਤੇ ਹਰੇ ਹੁੰਦੇ ਆ ਨਾ, ਪਰ ਕਹਿੰਦੇ ਉਹਦੇ ਪੱਤਿਆਂ ਵਿੱਚ ਲਾਲੀ ਹੁੰਦੀ ਹੈ। ਕਹਿੰਦੇ ਕਿਵੇਂ ਹੁੰਦੀ ਹੈ? ਪੱਤੇ ਕੁੱਟ ਕੇ ਆਪਾਂ ਆਪਣੇ ਹੱਥਾਂ ਉੱਪਰ ਲਾਵਾਂਗੇ ਤੇ ਲਾਲੀ ਬਾਹਰ ਆ ਜਾਂਦੀ ਹੈ। ਆਖੋ ਸਤਨਾਮ ਉਵੇਂ ਹੀ ਕਹਿੰਦੇ ਮਹਾਂਪੁਰਸ਼ ਕਹਿੰਦੇ, ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਜਿਉ ਮਹਿੰਦੀ ਕੇ ਪਾਨ ਮੇਂ ਲਾਲੀ ਰਹੀ ਸਮਾਏ, ਜਿਉ ਸਾਹਿਬ ਕਹਿੰਦੇ ਉਵੇਂ ਹੀ ਜਿਉ ਸਾਹਿਬ ਤਨ ਬੀਜੇ ਤੇਰੇ ਅੰਦਰ ਹੀ ਹੈ ਪਿਆਰਿਆ।
ਸ਼੍ਰੀ ਵਾਹਿਗੁਰੂ।
ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ, ਇੱਕ ਸ਼ਬਦ ਮੇਰੇ ਪ੍ਰਾਨ ਵਸਤ ਹੈ ਬਹੁਰ ਜਨਮ ਨਾ ਉਹ ਤੇਰੇ ਅੰਦਰ ਹੀ ਆ।
ਆਵਾ।
ਪੜ੍ਹੀਏ। ਉਹ ਜਿਹਦੀਆਂ ਬਾਹਰ ਤਲਾਸ਼ਾਂ ਕਰਦਾ ਹੈ, ਉਹ ਤੇਰੇ ਅੰਦਰ ਵਸਦਾ। ਜਿਹਦੀਆਂ ਬਾਹਰ ਤਲਾਸ਼ਾਂ ਕਰਦਾ ਹੈ, ਅੰਦਰ ਵਸਦਾ ਹੈ।
ਜਿਹਦੀਆਂ ਤਲਾਸ਼ਾਂ ਕਰਦਾ ਏ, ਉਹ ਤੇਰੇ ਅੰਦਰ ਵਸਦਾ ਏ। ਜਿਹਦੀਆਂ ਬਾਹਰ ਤਲਾਸ਼ਾਂ ਕਰਦਾ, ਉਹ ਤੇਰੇ ਅੰਦਰ ਵਸਦਾ ਏ। ਬਾਹਰ ਤਲਾਸ਼ਾਂ ਕਰਦਾ ਏ, ਉਹ ਤੇਰੇ ਅੰਦਰ ਵਸਦਾ ਏ। ਜਿਹਦੀਆਂ ਬਾਹਰ ਤਲਾਸ਼ਾਂ ਕਰਦਾ, ਉਹ ਤੇਰੇ ਅੰਦਰ ਵਸਦਾ ਏ।
ਉਹ ਤਾਂ ਵਸਦਾ ਤੇਰੇ ਅੰਦਰ, ਉਹ ਤਾਂ ਵਸਦਾ ਤੇਰੇ ਅੰਦਰ, ਉਹ ਤਾਂ ਵਸਦਾ ਤੇਰੇ ਅੰਦਰ।
ਉਹ ਤਾਂ ਵਸਦਾ ਤੇਰੇ ਅੰਦਰ, ਉਹ ਤਾਂ ਵਸਦਾ ਤੇਰੇ ਅੰਦਰ, ਉਹ ਤਾਂ ਵਸਦਾ ਤੇਰੇ ਅੰਦਰ। ਉਹ ਤਾਂ ਤੇਰੇ ਅੰਦਰ, ਉਹ ਤਾਂ ਵਸਦਾ ਤੇਰੇ ਅੰਦਰ, ਉਹ ਤਾਂ ਵਸਦਾ ਤੇਰੇ ਅੰਦਰ।
ਉਹ ਤਾਂ ਵਸਦਾ ਤੇਰੇ ਅੰਦਰ, ਪਰ ਤੈਨੂੰ ਭੇਦ ਨਾ ਦੱਸਦਾ ਹੈ। ਉਹ ਤਾਂ ਵਸਦਾ ਤੇਰੇ ਅੰਦਰ, ਪਰ ਤੈਨੂੰ ਭੇਦ ਨਾ ਦੱਸਦਾ ਹੈ।
ਉਹ ਤਾਂ ਵਸਦਾ ਤੇਰੇ ਅੰਦਰ, ਪਰ ਕਿਸੇ ਭੇਦ ਨਾ ਦੱਸਦਾ ਹੈ। ਉਹ ਤਾਂ ਵਸਦਾ ਤੇਰੇ ਅੰਦਰ, ਪਰ ਕਿਸੇ ਭੇਦ ਨਾ ਦੱਸਦਾ ਹੈ। ਵਸਦਾ ਤੇਰੇ ਅੰਦਰ, ਪਰ ਕਿਸੇ ਭੇਦ ਨਾ ਦੱਸਦਾ ਹੈ। ਉਹ ਤਾਂ ਵਸਦਾ ਤੇਰੇ ਅੰਦਰ, ਪਰ ਕਿਸੇ ਭੇਦ ਨਾ ਦੱਸਦਾ ਹੈ।
ਉਹ ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਕੀਰਤ ਲਾਵਾ। ਏਕ ਸ਼ਬਦ ਮੇਰੇ ਪ੍ਰਾਨ ਦਾ,
ਜਨਮ ਨਾ ਆਵਾ।
ਅੰਦਰ ਹੀ ਆ ਤੇਰੇ। ਕਹਿੰਦੇ ਮਨਾ ਖੋਜ ਕਿਵੇਂ ਆ? ਮਹਾਂਪੁਰਸ਼ਾਂ ਨੂੰ ਮਿਲ ਕੇ ਖੋਜ ਲੈ ਕੇ ਤੇਰੇ ਅੰਦਰ ਪ੍ਰਕਾਸ਼ ਹੋ ਜਾਵੇਗਾ।